ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ, ਮੈਂ ਫਸਟ ਟਾਈਮ ਆਪ ਕੈਮਰਾ ਚਲਾ ਰਹੀ ਹਾਂ। ਤੇ ਅੱਜ ਆਪਾਂ ਮਿਰਚਾਂ ਦੇ ਅਚਾਰ ਦੀ ਤਿਆਰੀ ਕਰਦੇ ਸੀ, ਜੋ ਕਿ ਸਰਦੀ ਵਾਲੀਆਂ ਮਿਰਚਾਂ ਪਾਉਣੀਆਂ ਸੀ। ਆਪਣੇ ਕੋਲੇ ਅਚਾਰ ਪਹਿਲਾਂ ਵਾਲਾ ਬਿਲਕੁਲ ਖਤਮ ਹੋ ਗਿਆ ਸੀ ਮਿਰਚਾਂ ਦਾ, ਤੇ ਔਲਿਆਂ ਦਾ ਅਚਾਰ ਵੀ ਆਪਾਂ ਪਾ ਲਿਆ, ਡੇਲਿਆਂ ਦਾ ਅਚਾਰ ਵੀ ਆਪਣੇ ਕੋਲੇ ਹੈਗਾ, ਤੇ ਉਹ ਮੈਥੋਂ ਵੀਡੀਓ ਨਹੀਂ ਬਣਾਈ ਗਈ ਕਿਉਂਕਿ ਕੋਈ ਘਰੇ ਨਹੀਂ ਹੁੰਦਾ। ਤੇ ਅੱਜ ਫਸਟ ਟਾਈਮ ਆਪਾਂ ਸੋਚਿਆ ਵੀ ਚਲੋ ਆਪਾਂ ਆਪ ਵੀਡੀਓ ਬਣਾ ਕੇ ਦੇਖਦੇ ਹਾਂ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੈ ਮਿਰਚਾਂ ਆਪਾਂ ਨਾ ਵਾਸ਼ ਕਰਦੇ ਆਂਗੇ ਵੀ ਉਹਨਾਂ ਦੇ ਵਿੱਚੋਂ ਕਿੰਨਾ ਕੁਝ ਨਿਕਲਦਾ ਹਨਾ। ਜਿਹੜੇ ਤੁਸੀਂ ਅਚਾਰ ਮੁੱਲ ਦੇ ਖਰੀਦਦੇ ਹੋ, ਪਹਿਲੇ ਨੰਬਰ ਤੇ ਤਾਂ ਉਹ ਕੋਈ ਵਾਸ਼ ਨਹੀਂ ਕਰਦੇ, ਗਲੀਆਂ ਸੜੀਆਂ ਮਿਰਚਾਂ ਲੈ ਕੇ ਪਾਉਂਦੇ ਆ, ਜਿਹੜੀਆਂ ਬੇਹੀਆਂ ਹੁੰਦੀਆਂ ਰੇਹੜੀ ਵਾਲਿਆਂ ਕੋਲੇ ਬਚੀਆਂ। ਤੇ ਆਪਾਂ ਫਰੈਸ਼ ਮਿਰਚਾਂ ਮੰਡੀ ਤੋਂ ਲੈ ਕੇ ਆਏ ਆ ਪਹਿਲਾਂ ਸੁਬਾਹ ਜਾ ਕੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਵੀ ਆਪਾਂ ਮਿਰਚਾਂ ਵਾਸ਼ ਕਰਦੇ ਆ ਤੇ ਉਹਦੇ ਵਿੱਚੋਂ ਕੀ ਕੁਝ ਨਿਕਲਦਾ ਹੈਗਾ। ਤੇ ਅੱਗੇ ਆਪਾਂ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ, ਮਿਰਚਾਂ ਚੀ ਚੀਰਾਂਗੇ ਜਦੋਂ, ਉਦੋਂ ਚੀਰ ਕੇ ਵੀ ਦਿਖਾਵਾਂਗੇ। ਹੋ ਸਕਦਾ ਵਿੱਚੋਂ ਕਈ ਵਾਰੀ ਵੀਡੀਓ ਕੋਈ ਸਕਿੱਪ ਵੀ ਹੋ ਜਾਂਦੀ ਹੈ, ਚਲੋ ਨਹੀਂ ਬਣਦੀ ਹੈਗੀ। ਹਾਂਜੀ, ਆਪਾਂ ਗੱਲ ਕਰਦੇ ਸੀ ਵੀਡੀਓ ਦੀ। ਵੀਡੀਓ ਆਪਾਂ ਵੀ ਜਿਹੜੀ ਆਪਣੇ ਤੋਂ ਬਣਾਈ ਨਹੀਂ ਜਾਂਦੀ, ਕਿਉਂਕਿ ਸੂਟਾਂ ਦੀ ਵੀਡੀਓ ਦਾ ਵੀ ਬੇਟੇ ਦੀ ਦਸਵੀਂ ਦੀ ਪੜ੍ਹਾਈ ਹੈਗੀ, ਆਪਣੇ ਤੋਂ ਟਾਈਮ ਨਹੀਂ ਲੱਗਦਾ ਹੈਗਾ ਬਣਾਉਣ ਦਾ। ਤੇ ਇਸ ਕਰਕੇ ਮੈਂ ਆਪ ਘੱਟ ਕੈਮਰਾ ਚਲਾਉਣੀ ਹੈ, ਮੈਨੂੰ ਉਹ ਚਲਾਉਣ ਵੀ ਨਹੀਂ ਦਿੰਦਾ ਬੇਟਾ, ਕਹਿ ਦਿੰਦਾ ਤੁਹਾਡੇ ਤੋਂ ਮੰਮਾ ਸਹੀ ਨਹੀਂ ਬਣਨੀ ਵੀਡੀਓ। ਤੇ ਅੱਜ ਆਪਾਂ ਕੋਸ਼ਿਸ਼ ਕਰਦੇ ਹਾਂ, ਜਿੱਦਾਂ ਦੀ ਵੀ ਵੀਡੀਓ ਬਣੀ ਮੈਂ ਤੁਹਾਨੂੰ ਦਿਖਾਉਣੀ ਹੈ। ਤੇ ਹੁਣ ਮੈਂ ਮਿਰਚਾਂ ਧੋ ਕੇ ਤੁਹਾਨੂੰ ਦਿਖਾਉਣੀ ਹੈ ਵੀ ਵਿੱਚੋਂ ਕੀ ਕੀ ਕੁਛ ਨਿਕਲਦਾ ਮਿਰਚਾਂ ਦੇ ਤੇ ਕਿੰਨੀਆਂ ਆਪਣੇ ਕੋਲੇ ਮਿਰਚਾਂ ਹੈਗੀਆਂ, ਤੇ ਕੱਟ ਕੇ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਅਚਾਰ ਦੀ ਪਹਿਲਾਂ ਹੀ ਵੀਡੀਓ ਪਾਈ ਹੈ, ਚਲੋ ਹੁਣ ਵੀ ਤੁਹਾਨੂੰ ਦਿਖਾਵਾਂਗੇ। ਆਪਾਂ ਜਿਹੜੇ ਮਸਾਲੇ ਪਾਉਣੇ, ਆਪਾਂ ਬਹੁਤ ਵਧੀਆ ਮਸਾਲੇ ਪਾਉਣੇ ਆਪਾਂ ਸਾਰੇ, ਹਨਾ। ਐ ਨਹੀਂ ਹੈਗਾ ਵੀ ਇੱਕ ਦੋ ਚੀਜ਼ਾਂ ਪਾ ਕੇ, ਮਸਾਲਿਆਂ ਦਾ ਹੀ ਮੁੱਲ ਹੁੰਦਾ ਅਚਾਰ ਦੇ ਵਿੱਚ। ਤੇ ਇਹਦਾ ਕਰਕੇ ਵੀ ਥੋੜਾ ਆਪਣਾ ਅਚਾਰ ਕੋਸਟਲੀ ਬਣ ਜਾਂਦਾ ਹੈਗਾ ਜਦੋਂ, ਕਿਉਂਕਿ ਹੁਣ ਤਾਂ ਮਿਰਚਾਂ ਵੀ ਬਹੁਤ ਸੌ ਰੁਪਏ ਦੇ ਆਪਾਂ ਰਿਟੇਲ 'ਚ ਲੈਂਦੇ ਹਾਂ ਤਾਂ ਨੇੜੇ ਤੇੜੇ ਮਿਲਦੀਆਂ, ਤੇ ਮੰਡੀ ਤੋਂ ਵੀ ਆਪਾਂ ਨੂੰ ਮਹਿੰਗੀਆਂ ਹੀ ਮਿਲਦੀਆਂ ਮਿਰਚਾਂ। ਤੇ ਅੱਸੀ ਰੁਪਏ ਕਿਲੋ, ਸੌ ਰੁਪਏ ਕਿਲੋ ਇਸ ਤਰ੍ਹਾਂ ਮਿਰਚ ਮਿਲਦੀ ਹੈਗੀ ਇਸ ਟਾਈਮ ਆਪਾਂ ਨੂੰ। ਤੇ ਚਲੋ ਸਾਰਿਆਂ ਦੇ ਆਪਾਂ ਨੂੰ ਬਹੁਤ ਫੋਨ ਆ ਰਹੇ ਸੀਗੇ, ਮਿਰਚਾਂ ਦਾ ਅਚਾਰ ਸਾਰਿਆਂ ਨੇ ਬਹੁਤ ਪਸੰਦ ਕੀਤਾ ਆਪਣਾ, ਤੇ ਇਸ ਕਰਕੇ ਆਪਾਂ ਕੋਸ਼ਿਸ਼ ਕੀਤੀ ਹੈਗੀ ਵੀ ਹੋਰ ਅਚਾਰ ਬਣਾਉਣ ਦੀ। ਤੇ ਦਿਖਾਉਣੇ ਆ ਤੁਹਾਨੂੰ ਆ ਕੇ ਮਿਰਚਾਂ ਆਪਾਂ। ਇਹ ਦੇਖ ਸਕਦੇ ਹੋ ਜੀ, ਆਪਾਂ ਬੋਰਾ ਮਿਰਚਾਂ ਦਾ ਲਿਆਂਦਾ ਹੈਗਾ, ਤੇ ਇਹ ਬੋਰੇ ਵਾਲੀਆਂ ਮਿਰਚਾਂ, ਤੇ ਇਹ ਜਿਹੜੀਆਂ ਆਪਾਂ ਵਾਸ਼ ਕੀਤੀਆਂ ਮਿਰਚਾਂ ਇਹ ਆ ਗਈਆਂ ਜੀ। ਆਪਣੇ ਕੋਲੇ ਟੋਕਰਾ ਨਵਾਂ ਸੀ, ਬਿਲਕੁਲ ਸਾਫ਼ ਟੋਕਰਾ ਸੀਗਾ, ਤੇ ਆਪਾਂ ਇਹਦੇ ਵਿੱਚ ਇੱਕ ਵਾਰੀ ਮੈਂ ਧੋ ਕੇ ਕੱਢਤੀਆਂ, ਪਾਣੀ ਡੋਲਤਾ। ਮੈਂ ਕਿਹਾ ਚਲੋ ਭੈਣਾਂ ਨੂੰ ਦਿਖਾਈਏ ਹਨਾ, ਆਪਣੇ ਆਪ ਹੀ ਵੀਡੀਓ ਦਿਖਾ ਬਣਾ ਕੇ ਵੀ ਇਹਦੇ ਵਿੱਚੋਂ ਕੀ ਕੁਛ ਨਿਕਲਦਾ, ਕਿੰਨਾ ਮਟੀਰੀਅਲ ਨਿਕਲਦਾ ਇਹਦੇ ਵਿੱਚੋਂ। ਕੋਈ ਮਿਰਚਾਂ ਗਲੀਆਂ ਵੀ ਹੁੰਦੀਆਂ, ਇਹ ਦੇਖੋ ਆਪਾਂ ਜਿਹੜੀਆਂ ਗਲੀਆਂ ਮਿਰਚਾਂ ਉਹ ਵੀ ਵਿੱਚੋਂ ਕੱਢ ਕੇ ਸਿੱਟੀਆਂ, ਤੇ ਜੋ ਟੁੱਟੀਆਂ ਭੱਜੀਆਂ ਮਿਰਚਾਂ ਆਈਆਂ ਉਹ ਆਪਾਂ ਇੱਧਰ ਸਾਈਡ ਤੇ ਕੱਢੀ ਜਾਂਦੇ, ਜਿਹੜੀਆਂ ਖਰਾਬ ਕੋਈ ਕੱਟੀ ਹੋਈ ਮਿਰਚ ਹੈਗੀ। ਜਿਹੜੀਆਂ ਹੋਰ ਨਿਕਲਣਗੀਆਂ ਆਪਾਂ ਉਹ ਵੀ ਇਸ ਤਰ੍ਹਾਂ ਕੱਢਾਂਗੇ ਕੱਟਣ ਵੇਲੇ। ਚਲੋ ਹੁਣ ਕੱਲੀ ਕੱਲੀ ਮਿਰਚ ਤੇ ਨਹੀਂ ਹੱਥ ਵੱਜਦਾ ਹਨਾ। ਤੇ ਇਹ ਦੇਖੋ ਤੁਸੀਂ, ਆਪਾਂ ਦਸਤਾਨੇ ਚੜਾ ਕੇ ਹੱਥਾਂ ਦੇ ਉੱਪਰ ਗਲਵਸ ਵਗੈਰਾ ਪਾ ਪਾ ਕੇ ਤੇ ਆਪਾਂ ਫੇਰ ਮਿਰਚਾਂ ਨੂੰ ਵਾਸ਼ ਕਰਦੇ ਹਾਂ।
ਤੇ ਇਹਦੇ ਵਿੱਚੋਂ ਤੁਸੀਂ ਦੇਖਣਾ ਵੀ ਕਿੰਨਾ ਮਟੀਰੀਅਲ ਨਿਕਲੂਗਾ। ਬਹੁਤ ਪੱਤੇ ਖੱਤੇ ਕੁਛ, ਚਲੋ ਪੱਤੇ ਜਿਹੜੇ ਵਿੱਚ ਜਾਣਗੇ ਹਨਾ, ਕਈ ਵਾਰੀ ਨਾ ਨਿੱਕੀ ਨਿੱਕੀ ਗੱਲ ਨੂੰ ਆਪਣੇ ਕਮੈਂਟ ਕਰਨ ਵਾਲੇ ਵਿੱਚ ਲੈ ਲੈਂਦੇ ਹੈਗੇ, ਤੇ ਜਿਹੜੇ ਪੱਤੇ ਚਲੋ ਵਿੱਚ ਜਾਣਗੇ ਉਹ ਆਪਾਂ ਕੱਟਣ ਵੇਲੇ ਕੱਢ ਦਿਆਂਗੇ, ਕਿਉਂਕਿ ਮਿਰਚਾਂ ਬਿਲਕੁਲ ਵਾਸ਼ ਹੋ ਜਾਣਗੀਆਂ। ਤੇ ਇਹਦੇ ਵਿੱਚੋਂ ਜਿਹੜਾ ਕੋਈ ਮਿਰਚਾਂ ਦੇ ਨਾਲ ਕੱਟੀਆਂ ਮਿਰਚਾਂ ਹੁੰਦੀਆਂ, ਕੋਈ ਗੰਦ ਮੰਦ ਲੱਗਿਆ ਹੁੰਦਾ ਹੈਗਾ, ਗਲੀ ਮਿਰਚ ਦਾ ਉੱਧਰੋਂ ਲੱਗ ਜਾਂਦਾ ਹਨਾ ਨਾਲ, ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹਦੇ ਵਿੱਚੋਂ ਕੀ ਕੁਛ ਨਿਕਲਦਾ। ਸਿਰਫ ਆਪਾਂ ਥੋੜ੍ਹੀਆਂ ਜਿਹੀਆਂ ਮਿਰਚਾਂ ਪਾਈਆਂ ਹੈਗੀਆਂ ਇਹਦੇ ਵਿੱਚ। ਹੁਣ ਮੇਰੇ ਇੱਕ ਹੱਥ 'ਚ ਕੈਮਰਾ, ਮੇਰੇ ਤੋਂ ਕੱਢੀਆਂ ਵੀ ਨਹੀਂ ਜਾ ਰਹੀਆਂ। ਚਲੋ ਜਿਹੜੀਆਂ ਖਰਾਬ ਹੋਣਗੀਆਂ ਮੈਂ ਕੱਟਣ ਵੇਲੇ ਜ਼ਰੂਰ ਸਾਰੀਆਂ ਕੱਢ ਦਿੰਦੀ ਹੁੰਦੀ, ਆਪਾਂ ਉਹ ਨਹੀਂ ਵਿੱਚ ਕਟਾਈ ਕਰਦੇ ਹੈਗੇ ਖਰਾਬ ਮਿਰਚਾਂ ਦੀ। ਬਿਲਕੁਲ ਤੁਹਾਨੂੰ ਫਰੈਸ਼, ਬਿਲਕੁਲ ਫਰੈਸ਼ ਮਸਾਲੇ। ਤੇ ਇਸ ਤਰ੍ਹਾਂ ਆਪਾਂ ਵਾਸ਼ ਕਰਕੇ ਫਿਰ ਇਹਨਾਂ ਨੂੰ ਸੁਕਾਵਾਂਗੇ ਮਿਰਚਾਂ ਨੂੰ। ਤੁਹਾਨੂੰ ਫਰੈਸ਼ ਅਚਾਰ ਬਣਾ ਕੇ ਦਿੰਨੇ ਆ। ਤੇ ਇਸ ਕਰਕੇ ਆਪਾਂ ਕਹਿੰਦੇ ਵੀ ਕਦਰ ਕਰਿਆ ਕਰੋ ਹਨਾ ਚੀਜ਼ ਦੀ, ਵੀ ਮਿਹਨਤ ਕਿੰਨੀ ਲੱਗਦੀ ਹੈਗੀ। ਬਹੁਤਿਆਂ ਦੇ ਤਾਂ ਨਾ ਰੇਟ ਸੁਣ ਕੇ ਸਾਹ ਚੜ੍ਹ ਜਾਂਦੇ ਆ ਇਸ ਤਰ੍ਹਾਂ ਵੀ ਹਾਏ ਤੁਸੀਂ ਤਾਂ ਇੰਨਾ ਮਹਿੰਗਾ ਅਚਾਰ ਦਿੰਦੇ। ਇੱਧਰ ਦੇਖੋ ਕਿੰਨੇ ਪੱਤੇ, ਕਿੰਨਾ ਕੁਛ ਵਿੱਚੋਂ ਨਿਕਲ ਰਿਹਾ ਹੈਗਾ। ਇਹ ਦੇਖੋ ਤੁਸੀਂ ਪਾਣੀ ਦੇ ਵਿੱਚ ਕੀ ਕੁਛ ਹੈਗਾ। ਤੇ ਜੇ ਜੋ ਵੀ ਇਹ ਦੇਖੋ, ਜਿਵੇਂ ਹੁਣ ਇਹ ਮਿਰਚ ਗਲੀ ਹੈਗੀ, ਇਹਨੇ ਕਿੰਨਿਆਂ ਦੇ ਨਾਲ ਲੱਗਿਆ ਹੋਣਾ ਇਹ ਮਟੀਰੀਅਲ ਹਨਾ ਇਹਦਾ ਜਿਹੜਾ ਗਲਿਆ ਹੈਗਾ, ਤੇ ਉਹ ਚੀਜ਼ ਉਹ ਵਿੱਚ ਪਾਣੀ ਦੇ ਸਾਰਾ ਘੁਲ ਜਾਂਦਾ ਹੈਗਾ ਤੇ ਕਿੰਨਾ ਖਰਾਬ ਪਾਣੀ ਹੋ ਜਾਂਦਾ। ਤੇ ਪੱਤਿਆਂ ਦੀ ਤਾਂ ਚਲੋ ਕੋਈ ਗੱਲ ਨਹੀਂ, ਪੱਤੇ ਤਾਂ ਆਪਾਂ ਚੀਰਨ ਵੇਲੇ ਵੀ ਕੱਢ ਦੇਣੇ ਹੈਗੇ ਸਾਰੇ। ਇਹਨਾਂ ਤੋਂ ਹੁਣ ਰੇਤਾ ਲਹਿ ਜਾਣਾ ਤੇ ਇਹ ਜਿਹੜਾ ਕੋਈ ਖਰਾਬ ਮਟੀਰੀਅਲ ਲੱਗਿਆ ਇਹਨਾਂ ਨੂੰ ਉਹ ਨਿਕਲ ਜਾਣਾ ਇਹਦੇ ਚੋਂ। ਤੇ ਇਸ ਤਰ੍ਹਾਂ ਮੇਰੇ ਹੱਥ 'ਚ ਕੈਮਰਾ ਹੋਣ ਕਰਕੇ ਮੈਨੂੰ ਥੋੜ੍ਹੀ ਦਿੱਕਤ ਆ ਰਹੀ ਹੈ ਇੱਕ ਹੱਥ ਨਾਲ। ਚਲੋ ਮੈਂ ਤੁਹਾਨੂੰ ਫਿਰ ਵੀ ਕੋਸ਼ਿਸ਼ ਕਰਦੀ ਹਾਂ ਦਿਖਾਉਣ ਦੀ, ਕਿਉਂਕਿ ਕਈਆਂ ਨੂੰ ਇਹ ਹੁੰਦਾ ਵੀ ਹਾਏ ਤੁਸੀਂ ਤਾਂ ਇੰਨਾ ਪਹਿਲਾਂ ਸੌ ਮੰਨ ਕੇ ਚਲੋ ਆਪਣਾ ਖਰਚਾ ਵੀ ਪੈਂਦਾ ਹਨਾ ਲੈਣ ਜਾਣ ਦਾ, ਚਲੋ ਜਿੰਨਾ ਕੁ ਆਪਾਂ ਨੂੰ ਰੇਟ ਘੱਟ ਤੇ ਸੌ ਰੁਪਏ, ਇੱਕ ਸੌ ਵੀਹ ਰੁਪਏ ਇਸ ਤਰ੍ਹਾਂ ਮਿਰਚ ਦਾ ਰੇਟ ਹੈ ਹੁਣ ਮੰਡੀ ਦਾ। ਤੇ ਆਪਾਂ ਭਰਮਾ ਮਿਰਚਾਂ ਵੀ ਪਾਈਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਜੀ ਟੱਬ ਦੇ ਵਿੱਚ ਕਿੰਨਾ ਮਟੀਰੀਅਲ ਨਿਕਲਿਆ ਹੈਗਾ ਮਿਰਚਾਂ ਦੇ ਵਿੱਚੋਂ, ਜਿਹੜਾ ਆਪਾਂ ਮਿਰਚਾਂ ਧੋਤੀਆਂ ਹੈਗੀਆਂ। ਦੇਖੋ ਤੁਸੀਂ ਪਾਣੀ ਕਿੰਨੇ ਖਰਾਬ ਪੱਤੇ ਉਹ ਨੀਚੇ ਬੈਠੇ ਆ, ਜਿਹੜੇ ਜ਼ਿਆਦਾ ਗਲੇ ਪੱਤੇ ਉਹ ਨੀਚੇ ਬੈਠ ਜਾਂਦੇ ਪਾਣੀ ਦੇ ਵਿੱਚ। ਤੇ ਇਹ ਮਿਰਚਾਂ ਦੇ ਵਿੱਚੋਂ ਜਿਹੜਾ ਜੋ ਵੀ ਮਿਰਚਾਂ ਗਲੀਆਂ ਹੁੰਦੀਆਂ ਹੈਗੀਆਂ ਇਹ ਨੀਚੇ ਬੈਠ ਗਿਆ ਸਾਰਾ, ਤੁਸੀਂ ਦੇਖ ਸਕਦੇ ਹੋ। ਇਹ ਸਿਰਫ ਆਪਾਂ ਕਿਲੋ ਡੇਢ ਕਿਲੋ ਮਿਰਚਾਂ ਇਹਦੇ 'ਚ ਵਾਸ਼ ਕੀਤੀਆਂ ਤੇ ਇੰਨਾ ਪਾਣੀ ਖਰਾਬ ਹੋ ਗਿਆ। ਆਪਾਂ ਹਰ ਵਾਰੀ ਐਵੇਂ ਹੀ ਕਰਦੇ ਹੁੰਦੇ ਆ ਵੀ ਥੋੜ੍ਹੀਆਂ ਥੋੜ੍ਹੀਆਂ ਮਿਰਚਾਂ ਕਰਕੇ ਆਪਾਂ ਧੋਣੇ ਹੈਗੇ। ਤੇ ਵੀਹ ਕਿਲੋ ਮਿਰਚ ਆਈਆਂ, ਘੱਟੋ ਘੱਟ ਮੈਨੂੰ ਘੰਟਾ ਲੱਗ ਜਾਣਾ ਵਾਸ਼ ਕਰਨ ਨੂੰ, ਕਿਉਂਕਿ ਥੋੜ੍ਹੀਆਂ ਥੋੜ੍ਹੀਆਂ ਪਾ ਕੇ ਮੈਂ ਇਹ ਪਾਣੀ ਕੱਢਣਾ, ਹੋਰ ਪਾਉਣਾ, ਫੇਰ ਕੱਢਣਾ, ਫੇਰ ਪਾਉਣਾ। ਤੇ ਇਸ ਤਰ੍ਹਾਂ ਆਪਾਂ ਟੋਕਰੀ ਦੇ ਵਿੱਚ ਮਿਰਚਾਂ ਨੂੰ ਕੱਢ ਲਿਆ ਗਾ। ਦੇਖ ਸਕਦੇ ਹੋ ਤੁਸੀਂ ਮਿਰਚਾਂ ਕਿੰਨੀਆਂ ਚਮਕ ਰਹੀਆਂ। ਚਲੋ ਜੋ ਪੱਤੇ ਆ, ਜੋ ਵੀ ਕੋਈ ਨਿਕਲਦੀ ਹੈ ਮਿਰਚ ਵਿੱਚੋਂ ਕੱਟੀ ਫਟੀ, ਉਹ ਆਪਾਂ ਸਾਰੀਆਂ ਮਿਰਚਾਂ ਇਹ ਪੱਤੇ ਇਸ ਤਰ੍ਹਾਂ ਆਪਾਂ ਵਿੱਚੋਂ ਕੱਢੀ ਜਾਂਦੇ ਹਾਂ। ਹੁਣ ਵੀ ਕੱਢੀ ਜਾਂਦੇ ਤੇ ਚੀਰਨ ਵੇਲੇ ਵੀ ਕੱਢਾਂਗੇ ਜੋ ਵੀ ਪੱਤੇ ਨਾਲ ਚਲੇ ਗਏ ਆ। ਤੇ ਜਿਹੜੀਆਂ ਵੀ ਮਿਰਚਾਂ ਹੁੰਦੀਆਂ ਵੀ ਇਸ ਤਰ੍ਹਾਂ ਕੋਈ ਖਰਾਬ ਮਿਰਚ ਹੈਗੀ ਤੇ ਇਹਨੂੰ ਆਪਾਂ ਖਰਾਬ ਮਿਰਚ ਨੂੰ ਇਸ ਤਰ੍ਹਾਂ ਇਹਨਾਂ ਨੂੰ ਇੱਧਰ ਪਾਈ ਜਾਂਦੇ ਆਪਾਂ ਟੋਕਰੀ ਦੇ ਵਿੱਚ। ਇਹ ਦੇਖੋ ਤੁਸੀਂ, ਇਹ ਮਿਰਚਾਂ ਆਪਾਂ ਅਲੱਗ ਕੱਢ ਲਈਆਂ, ਜਿਹੜੀਆਂ ਗਲੀਆਂ ਸੜੀਆਂ ਉਹ ਇਸ ਤਰ੍ਹਾਂ ਆਪਾਂ ਬਾਹਰ ਸਿੱਟੀ ਜਾਂਦੇ ਹੈਗੇ, ਜਿਹੜੀਆਂ ਕਟੀਆਂ ਫਟੀਆਂ ਚਲੋ ਸਬਜ਼ੀ 'ਚ ਪੈ ਜਾਂਦੀਆਂ ਉਹ ਆਪਾਂ ਬਾਹਰ ਕੱਢ ਲਈਆਂ। ਤੇ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ ਮਿਰਚਾਂ ਧੋਣ ਵੇਲੇ, ਧੋ ਵਾਸ਼ ਤਾਂ ਹੋ ਗਈਆਂ, ਅੱਗੇ ਦਿਖਾਵਾਂਗੇ ਤੁਹਾਨੂੰ ਚੀਰਨ ਵੇਲੇ ਮਿਰਚਾਂ। ਤੇ ਇਸ ਤਰ੍ਹਾਂ ਤੁਸੀਂ ਵੀਡੀਓ ਪੂਰੀ ਦੇਖਿਓ ਆਪਾਂ ਕਿਸ ਤਰ੍ਹਾਂ ਅਚਾਰ ਬਣਾਉਣੇ ਹੈਗੇ, ਤੇ ਫਿਰ ਮੈਨੂੰ ਦੱਸਿਓ ਤੁਸੀਂ ਵੀ ਅਚਾਰ ਆਪਣਾ ਕਿੰਨੀ ਕੁ ਮਿਹਨਤ ਲੱਗਦੀ ਹੈਗੀ, ਤੇ ਤੁਹਾਨੂੰ ਫਿਰ ਵੀ ਮਹਿੰਗਾ ਲੱਗੇ ਤਾਂ ਸੌਰੀ, ਬਹੁਤ ਜ਼ਿਆਦਾ ਮਿਹਨਤ ਕਰਦੇ ਆ। ਦਿਨ ਵੀ ਦੇਖ ਲਓ ਕਿੰਨੇ ਛੋਟੇ ਆ ਹੁਣ ਸਰਦੀਆਂ ਦੇ, ਤੇ ਇੱਕ ਦਿਨ 'ਚ ਤਾਂ ਇਹ ਕੰਮ ਹੋਣਾ ਨਹੀਂ ਹੈਗਾ। ਸ਼ਾਮ ਤੱਕ ਚੀਰ ਕੇ ਫਿਰ ਉਸ ਤੋਂ ਬਾਅਦ ਮਸਾਲੇ ਪਾਉਣੇ ਹਨਾ, ਬਹੁਤ ਪ੍ਰੋਸੈਸ ਹੁੰਦਾ ਅੱਗੇ ਅਚਾਰ ਦਾ। ਦਿਖਾਉਣੇ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ। ਹਾਂਜੀ, ਇਹ ਦੇਖੋ ਜੀ, ਆਪਾਂ ਕਰਦੇ ਮਿਰਚਾਂ ਦੀ ਕਟਾਈ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਇਸ ਵਾਰ ਦੋ ਦੋ ਫਾੜ ਮਿਰਚਾਂ ਦੀ ਕੀਤੀ ਹੈ, ਕਿਉਂਕਿ ਬੀ ਬਹੁਤ ਜ਼ਿਆਦਾ ਇਹਨਾਂ ਦੇ ਬੀ ਥੋੜੇ ਕੱਢਾਂਗੇ ਆਪਾਂ ਝਾੜ ਕੇ ਵਿੱਚੋਂ। ਤੇ ਇੱਧਰ ਆਪਾਂ ਮਿਰਚਾਂ ਡੁੰਗ ਕੇ ਰੱਖੀਆਂ, ਤੇ ਮੈਂ ਮਿਰਚਾਂ ਡੁੰਗੀ ਜਾਂਦੀ ਹਾਂ ਤੇ ਭੈਣ ਹੋਰ ਮਿਰਚਾਂ ਚੀਰੀ ਜਾਂਦੇ ਦੋ ਜਾਣੇ, ਆਪਾਂ ਹੈਲਪ ਵਾਸਤੇ ਲਾਏ ਆ ਨਾਲ। ਤੇ ਇਹ ਦੇਖੋ ਤੁਸੀਂ, ਇਹ ਜਿਹੜੀਆਂ ਨਿੱਕੀਆਂ ਮਿਰਚਾਂ ਬਰੀਕ ਮਿਰਚਾਂ ਇਹ ਆ ਰਹਿ ਗਈਆਂ ਜੀ, ਇਹ ਆਪਾਂ ਵੱਖਰੀਆਂ ਰੱਖ ਲਈਆਂ, ਇਹਨਾਂ ਨੂੰ ਸਬਜ਼ੀ 'ਚ ਪਾ ਲਾਂਗੇ। ਤੇ ਚੰਗੀਆਂ ਚੰਗੀਆਂ ਆਪਾਂ ਮਿਰਚਾਂ ਕੱਢ ਕੇ ਸਾਰੀਆਂ ਇੱਧਰ ਇਵੇਂ ਕਟਾਈ ਕਰਦੇ ਆਂ। ਤੇ ਅੱਗੇ ਆਪਾਂ ਜਦੋਂ ਮਸਾਲਾ ਪਾਵਾਂਗੇ ਫੇਰ ਵੀ ਤੁਹਾਨੂੰ ਦਿਖਾਵਾਂਗੇ ਵੀ ਇਸ ਤਰ੍ਹਾਂ ਆਪਾਂ ਅਚਾਰ ਤਿਆਰ ਕਰਦੇ ਆਂ ਸਾਰਾ। ਬਹੁਤ ਲੰਬਾ ਪ੍ਰੋਸੈਸ ਹੋ ਜਾਂਦਾ ਅਚਾਰ ਦਾ। ਇਹ ਨੀਚੇ ਆਪਾਂ ਪੱਲੀ ਵਿਛਾਈ ਹੋਈ ਹੈਗੀ, ਕੋਈ ਰੇਤਾ ਮਿੱਟੀ ਕੁਛ ਨਹੀਂ ਲੱਗਣ ਡਿਆ, ਸਾਰਾ ਬਿਲਕੁਲ ਸਾਫ਼ ਹੈ ਕੰਮ। ਇਸ ਤਰ੍ਹਾਂ ਆਪਾਂ ਸਫਾਈ ਨਾਲ ਪੂਰੇ ਅਚਾਰ ਤਿਆਰ ਕਰਦੇ ਹਾਂ। ਇਹ ਮਿਰਚਾਂ ਆਪਾਂ ਡੰਡੀਆਂ ਵੱਖਰੀਆਂ ਕਰਦੇ ਸੀਗੇ, ਮੈਂ ਆਪ ਕਰਦੀ ਸੀ ਡੰਡੀਆਂ ਵੱਖਰੀਆਂ, ਤੇ ਭੈਣ ਹੋਰੇ ਕਰਦੇ ਆ ਜੀ ਕਟਾਈ। ਤੇ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਮਸਾਲਾ ਪਾਵਾਂਗੇ। Thank you. ਇਹ ਆਪਾਂ ਹੁਣ ਲੱਗੇ ਮਿਰਚਾਂ ਦਾ ਅਚਾਰ ਬਣਾਉਣ, ਤੇ ਇਸ ਤਰ੍ਹਾਂ ਇਹ ਆਪਾਂ ਮਿਰਚਾਂ ਕੱਟ ਕੇ ਤੇ ਇਹ ਅਲੱਗ-ਅਲੱਗ ਫਾੜੀਆਂ ਕੀਤੀਆਂ। ਗਲਾ ਮੇਰਾ ਬਹੁਤ ਖਰਾਬ ਹੋਇਆ ਪਿਆ ਤੇ ਖਾਂਸੀ ਨਾਲ ਬਹੁਤ ਬੁਰਾ ਹਾਲ ਹੈ, ਜ਼ੁਕਾਮ ਨਾਲ। ਫਿਰ ਵੀ ਆਪਾਂ ਮਿਹਨਤ ਕਰ ਰਹੇ ਹਾਂ। ਦੇਖ ਲਓ ਇਹ ਮਿਰਚਾਂ ਹੁਣ ਅਲੱਗ-ਅਲੱਗ, ਇਹ ਆਪਾਂ ਪਹਿਲਾਂ ਵੀਡੀਓ ਦਿਖਾਈ ਹੈ ਤੁਹਾਨੂੰ ਕੱਟਦਿਆਂ ਦੀ, ਭੈਣਾਂ ਨੂੰ ਲਾ ਕੇ ਮਿਰਚਾਂ ਕੱਟੀਆਂ ਆਪਾਂ। ਤੇ ਇਸ ਤਰ੍ਹਾਂ ਦੇਖੋ ਤੁਸੀਂ, ਆਪਾਂ ਇਹ ਮਿਰਚਾਂ ਦੇ ਬੀ ਐਕਸਟਰਾ ਸੀਗੇ, ਬਹੁਤ ਜ਼ਿਆਦਾ ਬੀ ਸੀ ਇਹਨਾਂ ਦੇ ਵਿੱਚ, ਕਿਉਂਕਿ ਕੜੱਤਣ ਜ਼ਿਆਦਾ ਹੋ ਜਾਂਦੀ ਹੈ। ਬੀ ਵੀ ਆਪਾਂ ਕੱਢੇ ਆ ਇਹ ਟੋਕਰੀ ਦੇ ਵਿੱਚ ਪਾ ਕੇ, ਤੇ ਆਪਾਂ ਇਹਨੂੰ ਝਾੜ ਕੇ, ਇਹ ਤਾਂ ਮੈਂ ਸਿਰਫ ਥੋੜ੍ਹੀਆਂ ਜਿਹੀਆਂ ਮਿਰਚਾਂ ਦੇ ਤੁਹਾਨੂੰ ਦਿਖਾਉਣ ਵਾਸਤੇ ਕੱਢੇ ਆ। ਪਹਿਲਾਂ ਆਪਾਂ ਕੁਛ ਮਿਰਚਾਂ ਦੇ ਅਲੱਗ ਕੱਢਤੇ ਸੀਗੇ ਤੇ ਅੱਧੀਆਂ ਮਿਰਚਾਂ ਇਹ ਪਈਆਂ, ਇਹਨਾਂ ਨੂੰ ਆਪਾਂ ਬਾਅਦ 'ਚ ਰਲਾਵਾਂਗੇ ਮਸਾਲਾ, ਦੋ ਵਾਰੀ ਕਰਕੇ ਰਲਾਵਾਂਗੇ ਆਪਾਂ, ਕਿਉਂਕਿ ਮਿਰਚਾਂ ਜ਼ਿਆਦੇ ਆ ਇਹਨਾਂ, ਫਿਰ ਇੱਕ ਵਾਰੀ ਸਾਰਾ ਮਸਾਲਾ ਰਲਦਾ ਨਹੀਂ। ਤੇ ਇਹ ਆ ਗਿਆ ਜੀ ਆਪਣਾ ਮਸਾਲਾ, ਇਹ ਸਿਰਫ ਇਹਨਾਂ ਮਿਰਚਾਂ 'ਚ ਪਾਉਣਾ ਆਪਾਂ ਇੰਨਾ ਮਸਾਲਾ। ਤੇ ਬਹੁਤ ਆਪਣੇ ਇਹ ਮਸਾਲੇ ਸਾਰੇ ਤਰ੍ਹਾਂ ਦੇ ਆਪਾਂ ਮਿਕਸ ਕਰ ਲੈਂਦੇ ਮਿਕਸੀ ਦੇ ਵਿੱਚ, ਵਿੱਚ ਹੀ ਹਲਦੀ ਪਾ ਕੇ, ਨਮਕ ਪਾ ਕੇ ਸਾਰਾ ਇਹ ਮਸਾਲਾ ਮਿਕਸ ਕੀਤਾ ਹੁੰਦਾ ਆਪਣਾ। ਤੇ ਜੋ ਵੀ ਆਪਾਂ ਸੌਂਫ, ਪਾਉਣੇ ਆ ਵਿੱਚ ਤੇ ਮੇਥੇ ਪਾਉਣੇ ਆ, ਜੋ ਜੋ ਵੀ ਚੀਜ਼ਾਂ ਮਸਾਲੇ 'ਚ ਪੈਂਦੀਆਂ, ਰਾਈ ਵਗੈਰਾ ਸਾਰਾ ਕੁਛ ਇਹਦੇ ਵਿੱਚ ਪਾ ਕੇ ਆਪਾਂ ਮਿਕਸ ਕਰਕੇ, ਹਲਦੀ ਵਿੱਚ ਮਿਕਸ ਕਰਕੇ ਆਪਾਂ ਬਣਾਉਣੇ ਆ ਮਸਾਲਾ। ਬਹੁਤ ਸੀਕਰੇਟ ਚੀਜ਼ਾਂ ਪਾਈਆਂ ਹੁੰਦੀਆਂ ਆਪਣੀਆਂ ਮਸਾਲੇ ਦੇ ਵਿੱਚ, ਤੇ ਮਸਾਲੇ ਦਾ ਹੀ ਮੁੱਲ ਹੈ ਹਨਾ ਅਚਾਰ ਦਾ। ਤੇ ਇਹ ਦੇਖੋ ਜੀ, ਆਪਣਾ ਤੇਲ ਹੈ ਸਰ੍ਹੋਂ ਦਾ। ਤੇਲ ਪਾ ਕੇ, ਮਸਾਲਾ ਪਾ ਕੇ ਬਣਾਵਾਂਗੇ। ਇਹ ਘਰ ਦਾ ਤੇਲ ਕਢਾਇਆ ਹੋਇਆ, ਆਪਾਂ ਕੋਈ ਬਾਜ਼ਾਰੂ ਤੇਲ ਨਹੀਂ ਪਾਉਂਦੇ। ਦੇਖ ਸਕਦੇ ਹੋ ਤੁਸੀਂ, ਪੀਪੀ ਦੇ ਵਿੱਚ ਵੀ ਤੇਲ ਹੈਗਾ, ਇਹਦੇ ਵਿੱਚ ਵੀ ਤੇਲ ਹੈ, ਤੇ ਸਾਰਾ ਆਪਾਂ ਘਰੇ ਘਾਣੀ ਕਢਾਉਣੇ ਆ ਤੇਲ ਦੀ। ਤੇ ਇਹਦੇ ਵਿੱਚ ਆਪਾਂ ਅਚਾਰ ਪਾਵਾਂਗੇ। ਇਹ ਅਚਾਰ ਵਾਲਾ ਤੁਸੀਂ ਇਸ ਤਰ੍ਹਾਂ ਨਾ ਸਮਝ ਲਓ ਵੀ ਇਹ ਸਾਫ਼ ਨਹੀਂ ਕਰਿਆ, ਇਹਦੇ ਚੋਂ ਆਪਾਂ ਅਚਾਰ ਹੁਣੀ ਕੱਢਿਆ ਤੇ ਇਹ ਅਚਾਰ ਆਪਾਂ ਇਹਦੇ ਵਿੱਚੋਂ ਕੱਢਿਆ ਪੀਪੇ ਚੋਂ, ਢੋਲੇ ਦੇ ਵਿੱਚ ਅਚਾਰ ਜੋ ਸੀਗਾ ਇਹ ਆਪਾਂ ਬਣਾਇਆ ਜੀ ਜਿਹੜਾ। ਇਹ ਦੇਖੋ ਤੁਸੀਂ, ਇਹ ਪੋਪਲਾ ਮਿਰਚ ਦਾ ਅਚਾਰ ਬਣਾਇਆ ਆਪਾਂ। ਢੱਕਣ ਮੈਥੋਂ ਖੁੱਲਿਆ ਨਹੀਂ, ਥੋੜਾ ਜਿਹਾ ਟਾਈਟ ਲੱਗ ਗਿਆ, ਗਲਵਸ ਪਾਏ ਕਰਕੇ ਢੱਕਣ ਖੁੱਲਦਾ ਨਹੀਂ ਹੈਗਾ। ਮੈਂ ਤੁਹਾਨੂੰ ਖੋਲ ਕੇ ਵੀ ਦਿਖਾਉਣਾ ਸੀ। ਇਹ ਪੋਪਲਾ ਮਿਰਚ ਦਾ ਅਚਾਰ ਆਪਾਂ ਭਰਮਾ ਪਾਇਆ ਸੀਗਾ, ਭਰਮਾ ਮਿਰਚ ਬਣਾਈ ਹੈਗੀ ਆਪਾਂ। ਦੇਖ ਸਕਦੇ ਹੋ ਤੁਸੀਂ ਕਿੰਨੀਆਂ ਸੋਹਣੀਆਂ ਮਿਰਚਾਂ ਇਹ ਪੂਰੀਆਂ ਮਸਾਲੇ ਦੀਆਂ ਭਰ ਕੇ ਬਣਾਈਆਂ ਆਪਾਂ। ਤੇ ਇਹਦੇ ਵਿੱਚ ਵੀ ਮਸਾਲਾ ਆਪਾਂ ਰਾਈ ਪਾ ਕੇ ਬਹੁਤ ਸੋਹਣਾ ਵਧੀਆ ਬਣਾਈਆਂ ਸੀ ਮਿਰਚਾਂ ਇਹ। ਤੇ ਜਿਨ੍ਹਾਂ ਨੂੰ ਤਾਂ ਇਹ ਭਰਮਾ ਮਿਰਚਾਂ ਚਾਹੀਦੀਆਂ ਤੇ ਭਰਮਾ ਮਿਰਚਾਂ ਦਾ ਵੀ ਅਚਾਰ ਤੁਸੀਂ ਲੈ ਸਕਦੇ ਹੋ। ਤੇ ਔਲੇ ਵੀ ਆਪਾਂ ਪਾਏ ਆ ਜੀ, ਔਲਿਆਂ ਦਾ ਅਚਾਰ ਵੀ ਹੈਗਾ ਆਪਣੇ ਕੋਲੇ। ਤੇ ਇਹ ਆਪਾਂ ਡੱਬਾ ਵਿਹਲਾ ਕਰ ਲਿਆ ਜੀ। ਇਹ ਮਿਰਚਾਂ ਡੱਬਿਆਂ ਦੇ ਛੋਟੇ ਡੱਬਿਆਂ 'ਚ ਪਾ ਕੇ, ਵੱਡਾ ਆਪਾਂ ਪੀਪਾ ਵਿਹਲਾ ਕਰਕੇ ਤੇ ਹੁਣ ਇਹਦੇ ਵਿੱਚ ਇਹ ਅਚਾਰ ਪਾਵਾਂਗੇ। ਤੇ ਦੇਖ ਸਕਦੇ ਹੋ ਤੁਸੀਂ, ਆਪਾਂ ਇਹ ਸਾਰਾ ਮਸਾਲਾ ਇਹਨਾਂ ਦੇ ਵਿੱਚ ਪਾ ਕੇ ਤੇ ਵਿੱਚ ਹੀ ਤੇਲ ਮਿਕਸ ਕਰਨਾ ਆਪਾਂ। ਤੇਲ ਆਪਾਂ ਨਾਪ ਤੋਲ ਕੇ ਪਾਉਣੇ ਹੁੰਦੇ ਹੈਗੇ, ਤਾਂ ਕਰਕੇ ਫਿਰ ਜੇ ਥੋੜਾ ਲੱਗੇ ਤਾਂ ਆਪਾਂ ਬਾਅਦ ਚ ਪਾ ਦਿੰਦੇ ਹੁੰਦੇ ਆ। ਇੱਕ ਵਾਰੀ ਆਪਾਂ ਮਸਾਲਾ ਰਲਾ ਕੇ ਥੋੜੇ ਤੇਲ 'ਚ ਪਾਉਣੇ ਆ ਤੇ ਉੱਪਰੋਂ ਵੀ ਆਪਾਂ ਪਾ ਦਿੰਦੇ ਹੁੰਦੇ ਤੇਲ। ਇਸ ਤਰ੍ਹਾਂ ਆਪਾਂ ਇਹ ਸਾਰਾ ਮਸਾਲਾ ਮਿਕਸ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਪੀਪੀ ਦੇ ਵਿੱਚ ਪਾਵਾਂਗੇ ਮਿਰਚਾਂ ਨੂੰ। ਮਸਾਲਾ ਇਹ ਬਹੁਤ ਵਧੀਆ ਮਸਾਲਾ ਤੇ ਬਹੁਤ ਹੀ ਸੋਹਣੀ ਇਹਦੇ ਚੋਂ ਵਾਸ਼ਨਾ ਆਉਂਦੀ ਹੈਗੀ। ਅਚਾਰ ਇਸ ਤਰ੍ਹਾਂ ਜੀ ਕਰਦਾ ਵੀ ਖਾਈ ਖਾਈ ਚੱਲੀਏ ਆਪਾਂ। ਇਹ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਹੀ ਵਧੀਆ ਇਹਦੇ ਚ ਮਸਾਲਾ ਵੀ ਪੂਰਾ ਫੁੱਲੋ ਫੁੱਲ ਪਾਉਣੇ ਆ ਜੀ ਆਪਾਂ, ਤੇ ਬਹੁਤ ਮਸਾਲਾ ਬਣ ਜਾਂਦਾ ਜਦੋਂ ਇਹ ਅਚਾਰ ਬਣ ਜਾਂਦਾ ਇੱਕ ਵਾਰੀ ਤਾਂ। ਹੁਣ ਹਰੀਆਂ ਮਿਰਚਾਂ ਕਰਕੇ ਇਹਦੇ ਚ ਆਪਾਂ ਨੂੰ ਘੱਟ ਦਿਖਦਾ। ਬਹੁਤ ਆਪਾਂ ਮਿਹਨਤ ਨਾਲ, ਸਫਾਈ ਨਾਲ ਪੂਰਾ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਇਆ ਆਪਾਂ ਅਚਾਰ ਦਾ, ਧੋਣ ਤੋਂ ਲੈ ਕੇ, ਕੱਟਣ ਤੋਂ ਲੈ ਕੇ। ਗਲਵਜ਼ ਪਾ ਕੇ ਆਪਾਂ ਕੱਟੀਆਂ ਮਿਰਚਾਂ ਤੇ ਗਲਵਜ਼ ਪਾ ਕੇ ਆਪਾਂ ਇਹਨਾਂ ਨੂੰ ਭਾਂਡੇ ਦੇ ਵਿੱਚ ਪਾਵਾਂਗੇ ਅਚਾਰ ਨੂੰ, ਪੀਪੀ ਦੇ ਵਿੱਚ। ਤੇ ਇਸ ਤਰ੍ਹਾਂ ਆਪਣੇ ਕੋਲੇ ਔਲਿਆਂ ਦਾ ਅਚਾਰ ਵੀ ਤਿਆਰ ਹੈ ਜੀ। ਜਿਨ੍ਹਾਂ ਨੂੰ ਔਲਿਆਂ ਦਾ ਅਚਾਰ ਚਾਹੀਦਾ, ਇਹ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਔਲਿਆਂ ਦਾ ਅਚਾਰ ਬਣਿਆ ਹੋਇਆ। ਤੇ ਇਹ ਅਚਾਰ ਵੀ ਤੁਸੀਂ ਲੈ ਸਕਦੇ ਹੋ ਜੀ, ਔਲਾ ਮਿਰਚ। ਜਿਨ੍ਹਾਂ ਨੂੰ ਆਦੇ ਦਾ ਅਚਾਰ ਚਾਹੀਦਾ ਹੋਵੇ, ਗੋਭੀ ਦਾ, ਗਾਜਰ ਦਾ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਅਚਾਰ ਚਾਹੀਦਾ ਤੇ ਤੁਸੀਂ ਸਾਨੂੰ ਆਰਡਰ ਦੇ ਕੇ ਅਚਾਰ ਤਿਆਰ ਕਰਵਾ ਸਕਦੇ ਹੋ ਜੀ। ਤੇ ਸਾਰੇ ਵੱਧ ਤੋਂ ਵੱਧ ਆਪਣੀ ਭੈਣ ਨੂੰ ਸਪੋਰਟ ਕਰਿਓ ਤੁਸੀਂ। ਜਿਵੇਂ ਆਪਾਂ ਤੁਹਾਨੂੰ ਸਫਾਈ ਨਾਲ ਦਿਖਾ ਰਹੇ ਹਾਂ ਵੀਡੀਓ, ਕੋਈ ਇਹ ਨਹੀਂ ਹੈਗਾ ਆਪਾਂ ਵੀਡੀਓ ਦੇ ਵਿੱਚ ਹੀ ਸਫਾਈ ਦਿਖਾ ਰਹੇ ਹਾਂ, ਆਪਾਂ ਇਸੇ ਤਰ੍ਹਾਂ ਹੀ ਅਚਾਰ, ਜੇ ਨਾ ਵੀ ਵੀਡੀਓ, ਇਹ ਔਲਿਆਂ ਦੀ ਵੀਡੀਓ ਮੇਥੋਂ ਬਣਾਈ ਨਹੀਂ ਗਈ ਸੀ ਤੇ ਨਾ ਜਿਹੜੀਆਂ ਇਹ ਆਪਾਂ ਪਾਈਆਂ ਜੀ ਬੋਫਲਾ ਮਿਰਚਾਂ, ਇਹਨਾਂ ਦੀ ਵੀ ਮੇਥੋਂ ਵੀਡੀਓ ਨਹੀਂ ਬਣਾਈ ਗਈ ਸੀ। ਇਹ ਮੈਂ ਕੱਲੀ ਨੇ ਅਚਾਰ ਪਾਇਆ ਸੀ, ਘਰੇ ਹੈ ਨਹੀਂ ਸੀ ਕੋਈ, ਤੇ ਇਹ ਵੀਡੀਓ ਮੇਥੋਂ ਨਹੀਂ ਬਣਾਈਆਂ ਗਈਆਂ ਸੀ। ਤੇ ਹੁਣ ਮੈਂ ਸ਼ੁਰੂ ਕੀਤੀ ਹੈ ਕੱਲੀ ਨੇ ਵੀ ਬਣਾਉਣੀ ਵੀਡੀਓ। ਪਹਿਲਾਂ ਆਪਾਂ ਜਿਹੜੀ ਧੋਣ ਦੀ ਬਣਾਈ, ਉਹ ਕੱਲਿਆਂ ਨੇ ਬਣਾਈ ਹੈ ਵੀਡੀਓ। ਤੇ ਇਸ ਤਰ੍ਹਾਂ ਤੁਹਾਨੂੰ ਹੁਣ ਦਿਖਾਉਣੇ ਵੀ ਆਪਣੇ ਕੋਲੇ ਔਲਿਆਂ ਦਾ ਅਚਾਰ, ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨਾ ਵੀ ਸਾਡਾ ਅਚਾਰ ਖਰਾਬ ਹੋ ਜਾਂਦਾ, ਤੇ ਇਹ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਅਚਾਰ ਪਿਆ ਹੈਗਾ, ਕੋਈ ਇਹਦੇ ਵਿੱਚ ਚਿੱਟਾਪਣ ਨਹੀਂ ਹੈਗਾ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਅਚਾਰ ਹੈ। ਜਿਨ੍ਹਾਂ ਦੇ ਹੱਥੋਂ ਅਚਾਰ ਖਰਾਬ ਹੋ ਜਾਂਦਾ ਔਲਿਆਂ ਦਾ, ਤੇ ਉਹ ਭੈਣਾਂ ਜ਼ਰੂਰ ਆਰਡਰ ਕਰ ਸਕਦੀਆਂ ਜੀ। ਆਪਣਾ ਅਚਾਰ ਤੁਸੀਂ ਇੱਕ ਮਹੀਨੇ ਤੱਕ ਵਰਤ ਸਕਦੇ ਹੋਗੇ ਤੇ ਮਹੀਨਾ ਡੇਢ ਮਹੀਨਾ ਅਚਾਰ ਬਿਲਕੁਲ ਵੀ ਨਹੀਂ ਖਰਾਬ ਹੁੰਦਾ। ਅਸੀਂ ਘਰੇ ਵੀ ਵਰਤਦੇ ਆਂ ਤੇ ਬਹੁਤ ਹੀ ਵਧੀਆ ਅਚਾਰ ਬਣਾਇਆ ਹੈਗਾ ਆਪਾਂ ਔਲੇ ਦਾ। ਤੇ ਇਸ ਤਰ੍ਹਾਂ ਹੀ ਇਹਨੇ ਅਚਾਰ ਨੇ ਰਹਿਣਾ ਬਿਲਕੁਲ, ਇਹ ਪੀਲਾ ਪੀਲਾ ਪਿਆ ਅਚਾਰ। ਤੇ ਭਰਮਾ ਮਿਰਚਾਂ ਦਾ ਵੀ ਹੈਗਾ ਜੀ, ਡੇਲਿਆਂ ਦਾ ਅਚਾਰ ਵੀ ਆਪਣੇ ਕੋਲੇ ਹੈਗਾ ਅਵੇਲੇਬਲ। ਤੇ ਤੁਹਾਨੂੰ ਕੋਈ ਵੀ ਅਚਾਰ ਚਾਹੀਦਾ, ਤੁਸੀਂ ਆਰਡਰ ਦੇ ਕੇ ਸਾਡੇ ਤੋਂ ਤੇ ਅਚਾਰ ਮੰਗਵਾ ਸਕਦੇ ਹੋ ਜੀ। ਆਪਾਂ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੁੰਦਾ ਆਪਣੇ WhatsApp number ਤੇ, ਤੁਸੀਂ ਆਪਣਾ ਆਰਡਰ ਦੇ ਕੇ ਤੇ ਆਪਣਾ ਐਡਰੈਸ ਭੇਜ ਕੇ ਅਚਾਰ ਮੰਗਵਾ ਸਕਦੇ ਹੋ ਜੀ। Thank you.